ਹਾਂ ਬੋਲਾ ਹਾਂ ਮੈਂ ਮਮੋਤ ਮਾਰਕੁੱਟ ਕੀ ਕਰਦੇ ਲੱਗਿਆ ਇਹ ਗੂੜੇ ਰੱਖ ਹਦਕੀ ਨਾਮ ਹੈ ਤੇ ਅੱਡਾ ਤੇ ਕੀ ਗ੍ਰੀਕਣਾ ਹੈ ਮੈਂ ਰਾਜਕੁਮਾਰ ਬਨਚੰਦਾ ਸultanpur Lodhi ਵਾਸੀਆਂ ਜੀ ਤੇ ਮੈਨੂੰ 6:30 ਵਜੇ ਫੋਨ ਆਇਆ ਵੇ ਦੁਕਾਨ ਤੇ ਅੱਗ ਲੱਗ ਗਈ ਆ ਜਿਸਨ ਇਹਨਾਂ ਦੇ ਗਲੈਮ ਗਲੈਮ ਗਲ ਤੇ ਮੈਂ ਆਣ ਕੇ ਦੇਖਿਆ ਸ਼ਟਰ ਤੜਾਇਆ ਸ਼ਟਰ ਤੋੜ ਕੇ ਜਦੋਂ ਉਹਨੂੰ ਸ਼ਟਰ ਖੋਲਿਆ ਤੇ ਪੂਰਾ ਅੰਦਰ ਭੰਬੜ ਸੀ ਦੁਕਾਨ ਸਾਰੀ ਨਸ਼ਟ ਹੋ ਗਈ ਆ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ ਜੋ ਵੀ ਅੰਦਰ ਸੀ ਸਾਰਾ ਸੜ ਕੇ ਤਬਾਹ ਹੋ ਗਿਆ ਇੱਕ ਵੀ ਚੀਜ਼ ਨਹੀਂ ਬਚੀ ਕੁਝ ਨਹੀਂ ਬਚਿਆ ਉਹਦੇ ਵਿੱਚ ਅੱਗ ਅੱਗ ਫਾਇਰ ਬਰਗੇਡ ਵਾਲੇ ਭਜਾਰੇ ਅਜੇ ਵੀ ਅੱਗ ਬੁਜੀ ਨਹੀਂ 2 2.5 ਘੰਟੇ ਹੋ ਗਏ ਆ ਅੱਗ ਬੁਜਣ ਦਾ ਨਾਂ ਨਹੀਂ ਲੈ ਰਹੀ ਵਿੱਚ ਸਾਰਾ ਗਰਮ ਕਪੜਾ ਸੀ ਜੋ ਰੈਡੀमेड ਕਪੜਾ ਸਾਰਾ ਵਿੱਚ ਸੀ ਸਾਰਿਆਂ ਨੂੰ ਅੱਗ ਲੱਗ ਗਈ ਆ ਸ਼ੋਰੂਮ ਕਿਹਦਾ ਕਿ ਸ਼ੋਰੂਮ ਦੀਪਕ ਨਾਰੰਗ ਦਾ ਮੇਰਾ ਰਿਸ਼ਤੇਦਾਰੀ ਚੁ ਭਤੀਜਾ ਲੱਗਦਾ ਆ ਇਹ ਫਾਇਰ ਬ੍ਰੀਡ ਮੌਕੇ ਤੇ ਪਹੁੰਚ ਗਿਆ ਨਹੀਂ ਫਾਇਰ ਬ੍ਰੀਡ ਮੌਕੇ ਤੇ ਪਹੁੰਚ ਗਿਆ ਜੀ ਹੁਣ ਤਾਂ ਕਿੰਨੀਆਂ ਗੱਡੀਆਂ ਲੱਗ ਚੁਈਆਂ ਹੁਣ ਤਾਂ ਹੀ ਆ ਪੰਜਵੀਂ ਗੱਡੀ ਆ ਗਈ ਆ ਪਾਣੀ ਦੀ ਤੇ ਚਾਰ ਗੱਡੀਆਂ ਲੱਗ ਕੇ ਚਲੇ ਗਈਆਂ ਪੰਜਵੀਂ ਗੱਡੀ ਹੁਣ ਲੱਗਣ ਲੱਗੀ ਆ ਪਾਣੀ ਦੀ ਆ ਤਰ੍ਹਾਂ ਲੱਗੇ ਅੱਗੇ ਉਹ ਆਪੋ ਦਿੱਲੀ ਗਿਆ ਆਇਆ ਮਾਲ ਲੈਣ ਦਿੱਲੀ ਗਿਆ ਆਇਆ